ਦੇਖੋ ਜੀ, ਸਾਰੇ ਪੰਜਾਬ 'ਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਸਾਰੇ 117 ਹਲਕਿਆਂ 'ਚ ਚੱਲ ਰਿਹਾ, ਉਹਦੇ ਸਬੰਧ 'ਚ ਡੇਰਾ ਬਾਬਾ ਨਾਨਕ 'ਚ ਪਿੰਡ ਮੈਂ ਸਾਲੇ ਚੱਕ 'ਚ ਆਇਆ। ਲੋਕਾਂ ਦੇ ਵਿੱਚ ਬੜਾ ਉਤਸ਼ਾਹ ਵਾ। ਲੋਕ ਪਿੰਡਾਂ 'ਚੋਂ ਉੱਠ ਕੇ ਆਪ ਮੁਹਾਰੇ ਹੋ ਕੇ ਇਸ ਮੁਹਿੰਮ 'ਚ ਆ ਗਏ ਨੇ। ਤਾਂ ਮੈਨੂੰ ਪੂਰਾ ਯਕੀਨ ਆ ਕਿ ਇਹ ਇੱਕ ਅੰਦੋਲਨ ਦਾ ਰੂਪ ਜਿਹੜਾ ਬਣ ਰਿਹਾ। ਤਾਂ ਜਦੋਂ ਲੋਕਾਂ ਨੇ ਫੈਸਲਾ ਕਰਕੇ, ਪੰਜਾਬੀ ਲੋਕਾਂ ਦਾ ਇਤਿਹਾਸ ਹੈ, ਤਾਂ ਜਦੋਂ ਵੀ ਕੋਈ ਇਹੋ ਜਿਹਾ ਕੋਈ ਵੀ ਪੰਜਾਬ 'ਚ ਅਲਾਮਤ ਆਈ ਹੈ, ਤਾਂ ਪੰਜਾਬ ਦੇ ਲੋਕਾਂ ਨੇ ਦਿਨਾਂ 'ਚ ਖਤਮ ਕੀਤੀ ਹੈ ਔਰ ਆਉਣ ਵਾਲੇ ਦਿਨਾਂ 'ਚ ਹੀ ਖਤਮ ਜਿਹੜਾ ਨਸ਼ਾ ਪੰਜਾਬ 'ਚ ਹੋ ਜਾਏਗਾ।
ਜਿਹੜੀ 31 ਮਈ ਤੱਕ ਕੀਤਾ ਇਹਨਾਂ ਅਲਟੀਮੇਟ ਦਿੱਤਾ ਜੀ, ਹੋ ਜਾਏਗਾ ਜੀ?
ਬਿਲਕੁਲ ਹੋ ਜਾਏਗਾ ਜੀ। ਨਹੀਂ ਹੈਗਾ ਤਾਂ ਸਾਡੇ ਕੋਲ ਹੀ ਆ ਗੇਅਰ, ਤਾਂ ਨਵਾਂ ਗੇਅਰ ਪਾਉਣਾ ਪਏਗਾ ਫਿਰ ਪਾ ਦਾਂਗੇ। ਇਸ ਕਰਕੇ ਸਾਰਾ ਕੰਮ ਠੀਕ ਹੋ ਗਿਆ। ਬਹੁਤ ਸਾਰਾ ਨਸ਼ਾ ਤੁਸੀਂ ਤਾਂ ਚੈਨਲਾਂ ਤੇ, ਤੁਹਾਡੇ ਚੈਨਲ ਤੁਸੀਂ ਚਲਾਉਂਦੇ ਹੋ, ਲੋਕਾਂ ਨੂੰ ਵੀ ਦੇਖਦੇ ਹੋ। ਲੋਕ ਹੁਣ ਸਾਥ ਦੇਣ ਲੱਗ ਪਏ ਨੇ ਪਿੰਡਾਂ 'ਚ। ਆਪ ਲੋਕ ਉਹ ਨਸ਼ੇ ਵਾਲਿਆਂ ਨੂੰ ਫੜਾਉਣ ਲੱਗ ਪਏ ਨੇ। ਤਾਂ ਬਹੁਤ ਸਾਰੇ ਨਸ਼ੇ ਜਾਂ ਤਾਂ ਛੱਡ ਕੇ ਭੱਜ ਕੇ ਜਾਂ ਜੇਲ੍ਹਾਂ 'ਚ ਅੰਦਰ ਦੇ ਦਿੱਤੇ।
ਹਲਕਾ ਡੇਰਾ ਬਾਬਾ ਨਾਨਕ ਕਿੰਨੇ ਕੁ ਪਿੰਡ ਨਸ਼ਾ ਮੁਕਤ ਹੋ ਗਏ?
ਬਹੁਤ ਪਿੰਡ ਨਸ਼ਾ ਮੁਕਤ ਆ। ਮੇਰੇ ਲਾਗੇ ਤਾਂ ਉੱਥੇ ਤਿੰਨ ਚਾਰ ਪਿੰਡ ਕੋਟਲੀ ਲਾਗੇ ਸੀਗੇ, ਧਿਆਨ ਆਪਣਾ ਬਸੰਤਕੋਟ, ਢਿੱਲਵਾਂ, ਜਿਵੇਂ ਕੋਟਲੀ ਹੋਇਆ, ਉਹਨਾਂ ਪਿੰਡਾਂ 'ਚ ਸੀਗਾ ਨਸ਼ਾ, ਪਰ ਮੇਰੇ ਖਿਆਲ 90% ਨਸ਼ਾ ਖਤਮ ਹੋ ਗਿਆ। ਮੈਂ ਪੂਰਾ ਤਾਂ ਨਹੀਂ ਕਹਿੰਦਾ, ਪਰ 90% ਨਸ਼ਾ ਜਿਹੜਾ ਖਤਮ ਹੋ ਗਿਆ।
ਪਰ ਦੇਖਿਆ ਜੀ, ਜਿਵੇਂ ਅੱਜ ਇੱਥੇ ਜਗ੍ਹਾ ਤੇ ਕਰਦੇ ਪਏ, ਇੱਥੇ ਜਗ੍ਹਾ ਪਤਾ ਲੱਗਾ ਵੀ ਬੜੇ ਦੋ ਤਿੰਨ ਜਗ੍ਹਾ ਬੱਚੇ ਤਾਂ ਮਰ ਚੁੱਕੇ ਨੇ ਨਸ਼ੇ ਨਾਲ।
ਬਿਲਕੁਲ ਜੀ, ਇਹ ਤਾਂ ਉਹਨਾਂ ਲੋਕਾਂ ਕਰਕੇ ਕਰਨ ਡਏ ਜਿਹੜੀਆਂ ਪਿਛਲੀਆਂ ਸਰਕਾਰਾਂ ਰਹੀਆਂ। ਕਿਸੇ ਸਰਕਾਰ ਨੇ ਇਹ ਹਿੰਮਤ ਹੀ ਨਹੀਂ ਕੀਤੀ ਕਿ ਨਸ਼ਿਆਂ ਵਿਰੁੱਧ ਕੋਈ ਆਪਾਂ ਮੁਹਿੰਮ ਚਲਾਉਣੀ ਹੈ। ਅੱਜ ਤੱਕ ਤੁਸੀਂ ਵੀ ਪਿਛਲੇ 10-15 ਸਾਲਾਂ ਤੋਂ ਦੇਖੋ, ਕਦੀ ਕਿਸੇ ਸਰਕਾਰ ਨੇ ਕਿਹਾ ਕਿ ਨਸ਼ਾ ਵਾ ਤੇ ਆਪਾਂ ਮੁਹਿੰਮ ਚਲਾਈਏ, ਵਿੱਢੀਏ ਮੁਹਿੰਮ? ਇਹ ਤਾਂ ਮੁੱਖ ਮੰਤਰੀ ਸਾਹਿਬ ਨੇ ਮੁਹਿੰਮ ਵਿੱਢੀ ਆ, ਤਾਂ ਲੋਕ ਉਹਦਾ ਸਾਥ ਦੇ ਰਹੇ ਨੇ।
ਮੈਂ ਆਪਣਾ ਮੰਤਰੀ ਸਾਹਿਬ, ਇਹ ਬੜਾ ਵਧੀਆ ਉਪਰਾਲਾ ਤੁਹਾਡਾ ਸਰਕਾਰ ਦਾ, ਪਰ ਤੁਹਾਡਾ ਇੱਕ ਆਪਣਾ ਹੀ ਨੁਮਾਇੰਦਾ ਵਿੱਚ ਹਿੱਸਾ ਨਹੀਂ ਲੈ ਰਿਹਾ ਜੀ, ਕੁੰਵਰ ਵਿਜੇ ਪ੍ਰਤਾਪ।
ਦੇਖੋ ਜੀ, ਕੁੰਵਰ ਵਿਜੇ ਪ੍ਰਤਾਪ ਦੀ ਆਪਣੀ ਮਰਜ਼ੀ ਹੈ। ਮੇਰੇ ਖਿਆਲ 'ਚ ਤਾਂ ਉਹਨੂੰ ਇਹਦੇ ਵਿੱਚ ਹਿੱਸਾ ਲੈਣਾ ਚਾਹੀਦਾ ਹੈ। ਉਹ ਇੱਕ ਸਰਕਾਰ ਦਾ ਹਿੱਸਾ ਹੈ, ਤਾਂ ਉਹਨੂੰ ਇਹਦੇ 'ਚ ਆਪਣਾ ਬਣਦਾ ਯੋਗਦਾਨ ਬਿਲਕੁਲ ਪਾਉਣਾ ਚਾਹੀਦਾ। ਤਾਂ ਜੇ ਨਹੀਂ ਪਾਉਂਦਾ ਤਾਂ ਉਹਦੀ ਆਪਣੀ ਸਮਝ ਹੈ, ਫਿਰ ਉਹਦੀ ਸਮਝ ਨਹੀਂ ਕੰਮ ਕਰਦੀ। ਫਿਰ ਉਹ ਪੰਜਾਬੀ ਕਿਵੇਂ ਹੋ ਸਕਦਾ ਜੀ? ਜੇ ਐਸ ਮੁਹਿੰਮ ਦੇ ਵਿੱਚ ਉਹ ਸ਼ਾਮਲ ਨਹੀਂ ਤਾਂ ਫਿਰ ਉਹ ਕਿਵੇਂ ਕਰਦਾ? ਲੋਕਾਂ ਨੇ ਉਹਨੂੰ ਚੁਣ ਕੇ ਬਣਾਇਆ ਨੁਮਾਇੰਦਾ, ਉਹਨਾਂ ਨੂੰ ਲੋਕਾਂ ਦੀ ਗੱਲ ਆਉਣੀ ਚਾਹੀਦੀ ਹੈ ਸਾਹਮਣੇ ਫਰੰਟ ਤੇ ਆਣ ਕੇ ਇਹਨਾਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਆਪਣਾ ਯੋਗਦਾਨ ਪਾਉਣਾ ਚਾਹੀਦਾ।